ਕੱਲ੍ਹ ਮਿਤੀ ਗਿਆਰਾਂ ਪੰਜ ਦੋ ਹਜ਼ਾਰ ਪੱਚੀ ਨੂੰ ਥਾਣਾ ਤਲਵੰਡੀ ਸਾਬੋ ਵਿਖੇ ਸੁਖਵਿੰਦਰ ਕੌਰ ਵਾਈਫ ਆਫ ਦਵਿੰਦਰ ਸਿੰਘ ਵਾਸੀ ਤਲਵੰਡੀ ਸਾਬੋ ਦੇ ਬਿਆਨਾਂ ਤੇ ਇੱਕ F I R under section ਇੱਕ ਸੌ ਨੌਂ, ਇੱਕ ਸੌ ਪੰਦਰਾਂ ਦੋ, ਤਿੰਨ ਪੰਜ, ਚੌਂਤੀ ਅਹ, ਅਹ, ਦੀ ਧਾਰਾ ਨੂੰ ਜਿਹੜੀ ਤਾਰੀਫ ਨੂੰ ਪੂਰਾ ਕਰਦੀ ਹੈ ਬੀਐਨਐਸ, ਇਹ ਥਾਣਾ ਤਲਵੰਡੀ ਦਰਜ ਰਜਿਸਟਰ ਹੋਇਆ ਸੀਗਾ। ਤੇ ਇਹ ਮੁਕੱਦਮਾ ਅਮਰਿੰਦਰ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਗੁਰੂਸਰ ਜਗ੍ਹਾ, ਤਰਲੋਕ ਸਿੰਘ ਪੁੱਤਰ ਚੰਦ ਸਿੰਘ ਤੇ ਹੈਮਲੀ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀਆਂ ਭਾਗੀ ਮੰਦਰ ਦੇ ਖਿਲਾਫ ਦਰਜ ਰਜਿਸਟਰ ਹੋਇਆ ਸੀਗਾ। ਤੇ ਇਹਦੇ ਸੰਬੰਧ ਦੇ ਵਿੱਚ ਜਿਹੜਾ ਅਹ, ਅੱਜ ਜਿਹੜਾ ਇਹਦੀ ਮੌਤ ਹੋ ਗਈ ਹੈ ਦਵਿੰਦਰ ਸਿੰਘ ਦੀ, ਜਿਹਦੇ ਤੇ ਇਹ ਆਪਣਾ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਨੇ ਅਹ, ਇੱਕ ਸੌ ਤਿੰਨ ਬੀਐਨਐਸ ਦਾ ਵਾਧਾ ਕਰਕੇ ਅਗੇਲਰੀ ਕਾਰਵਾਈ ਜਿਹੜੀ ਹੈਗੀ ਹੈ ਜੀ ਆਰੰਭ ਕਰ ਦਿੱਤੀ।
ਸਰ, ਕੀ ਕਾਰਨ ਹੈ, ਕਿਉਂ ਕਤਲ ਕੀਤਾ ਗਿਆ, ਕਿੱਥੇ ਘਟਨਾ ਵਾਪਰੀ ਹੈ?
ਇਹਦੇ ਸੰਬੰਧ 'ਚ ਦੱਸਿਆ ਜਾਂਦਾ ਹੈ ਵੀ ਇਹਨਾਂ ਦਾ ਪਿਓ ਪੁੱਤ ਦਾ ਆਪਸ ਦੇ ਵਿੱਚ ਕੋਈ ਜ਼ਮੀਨ ਨੂੰ ਲੈ ਕੇ ਜਿਹੜਾ ਝਗੜਾ ਸੀਗਾ ਤੇ ਜਿਹਦੇ ਸੰਬੰਧ ਦੇ ਵਿੱਚ ਅਹ, ਇਹਨੇ ਜਿਹੜਾ ਅਹ, ਲੜਕੇ ਨੇ ਇਹਦੇ ਨੇ ਅਮਰਿੰਦਰ ਸਿੰਘ ਨੇ ਅਹ, ਦਵਿੰਦਰ ਸਿੰਘ ਦੇ ਸਿਰ ਦੇ ਅਹ, ਸਿਰ ਦੇ ਵਿੱਚ ਕਹੀ ਮਾਰ ਕੇ ਇਹਦਾ ਜਿਹੜਾ ਹੈਗਾ ਕਤਲ ਕਰ ਦਿੱਤਾ।
ਕੋਈ ਇਹਦਾ ਅਰੈਸਟ ਹੋਈ ਹੈ ਇਹਦੇ ਵਿੱਚ?
ਨਹੀਂ, ਇਹਦੇ 'ਚ ਅਸੀਂ ਹਾਲੇ ਰੇਡਾਂ ਕਰ ਰਹੇ ਹਾਂ ਤੇ ਛੇਤੀ ਇਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ।